ਨਾਮ ਛੱਡ ਦਿਓ ਤੁਸੀਂ ਇੱਕ ਪਾਸੇ, ਤੁਹਾਨੂੰ ਪਰਫਾਰਮੈਂਸਸ ਦੇਖਣ ਨੂੰ ਮਿਲਣਗੀਆਂ ਬਹੁਤ ਜ਼ਬਰਦਸਤ।
ਹੂੰ
ਇਹ ਉਹ ਫਿਲਮ ਹੈ ਜਿਹੜੀ ਫਿਲਮ ਦੇ ਡਾਇਲੌਗਸ ਦਾ ਮੈਂ ਆਨੰਦ ਮਾਣਿਆ। ਕੁਲ ਸਿੱਧੂ ਵਰਗੀ ਐਕਟਰਸ ਨੂੰ ਪੰਜਾਬੀ ਸਿਨੇਮੇ 'ਚ ਪਤਾ ਨਹੀਂ ਕਿਉਂ ਨਹੀਂ ਅੱਗੇ ਲੈ ਕੇ ਆਉਂਦੇ ਲੋਕ। ਸਾਡੀ ਇੰਡਸਟਰੀ ਦੀ ਇਹੀ ਇੱਕ ਮੈਨੂੰ ਸਭ ਤੋਂ ਜਿਹੜੀ ਗੱਲ ਲੱਗਦੀ ਹੈ, ਇੱਕ ਦੁਖਾਂਤ ਲੱਗਦਾ ਜਾਂ ਮਾੜੀ ਗੱਲ ਲੱਗਦੀ ਆ, ਅਸੀਂ ਜਿਹੜੇ ਸਾਡੇ ਸਰਕਲ ਦੇ ਵਿੱਚ ਲੋਕ ਹੁੰਦੇ ਨੇ, ਜਿਹੜੇ ਮੂੰਹ ਮੱਥੇ ਲੱਗਦੇ ਨੇ, ਜਿਹੜੇ ਐਕਟਰ ਵੀ ਨਹੀਂ ਹੁੰਦੇ, ਜਿਹੜੇ ਕਿ ਤੁਹਾਨੂੰ ਬਸ ਦੁਆ ਸਲਾਮ ਕਰਦੇ ਰਹਿੰਦੇ ਨੇ ਮੇਕਰਸ ਨੂੰ ਜਾਂ ਪ੍ਰੋਡਿਊਸਰ ਨੂੰ ਕਿ ਜਿਹੜੇ ਵੀ ਯਾਰ ਆਹ ਲੈ ਲਓ ਯਾਰ, ਇਹ ਨਹੀਂ ਹੋਣਾ ਚਾਹੀਦਾ ਯਾਰ ਆਹ ਲੈ ਲਓ ਯਾਰ।
ਦੁਖਾਂਤ ਲੱਗਦਾ ਹੈ। ਦੇਵ, ਤੁਸੀਂ ਵੀ ਮਹਿਸੂਸ ਕੀਤੀਆਂ ਇਹ ਚੀਜ਼ਾਂ?
ਮੇਰੀ ਅਗਲੀ ਫਿਲਮ ਸਾਰੀ ਜੰਗਲ ਦੇ ਵਿੱਚ ਹੈ, ਵੁਲਫ ਫਾਈਟ ਹੈ।
ਅੱਛਾ। ਹੂੰ
ਮੈਂ ਆਪਣੀ ਬਾਡੀ 'ਤੇ ਕੰਮ ਕੀਤਾ ਹੈ, ਬਿਲਡ ਕੀਤੇ ਨੇ ਮਸਲ।
ਹੂੰ
ਕਲ ਥੋੜਾ ਥੋੜਾ ਸਰ ਛੋਟਾ ਛੋਟਾ ਸਰਕਲ ਹੈ।
ਯਾਰਾਂ ਦੋਸਤਾਂ ਨਾਲ ਸਰਕਲ ਆ ਪਹਿਲੇ ਵਾਲਾ ਕਿ ਹੁਣ ਵੱਡੇ ਸਰਕਲ ਦੇ ਵਿੱਚ ਆਪਣੇ ਵਰਗੇ ਵੱਡੇ ਵੱਡੇ?
ਨਹੀਂ ਸਰਕਲ ਦੇਖੋ, ਤੁਹਾਡੇ ਦੋਸਤ ਉਹੀ ਹੁੰਦੇ ਨੇ ਜਿਹੜੇ ਪਹਿਲਾਂ ਜੁੜ ਗਏ ਤੁਹਾਡੇ, ਉਦੋਂ ਬਾਅਦ ਤਾਂ ਲੋਕ ਤੁਹਾਡੀ ਸਫਲਤਾ ਨਾਲ ਜੁੜਦੇ ਆ।
ਹਾਂ ਪਹਿਲੇ, ਹਾਂ ਹਾਂ
ਕਾਫੀਆਂ ਦੀ ਪਰਵਾਹ ਵੀ ਨਹੀਂ ਕਰੀਦੀ, ਜਿਹੜੇ ਬੰਦੇ ਤੁਹਾਨੂੰ ਪਤਾ ਕਿ ਇਹ ਬੇਫਾਲਤੂ ਬੰਦੇ ਨੇ ਯਾਰ, ਸਿਰਫ ਟਾਈਮ ਜਾਇਆ ਕਰਨਗੇ, ਇਹਨਾਂ ਕੋਲ ਨਾ ਤਾਂ ਕੋਈ ਕੰਮ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਿਆਣੀ ਗੱਲ ਕਰਨੀ ਹੈ, ਨਾ ਤੁਹਾਨੂੰ ਕੋਈ ਸਿਆਣਪ ਦੇ ਕੇ ਜਾਣੀ ਹੈ।
ਹਾਂ ਹੂੰ ਹੁੰਦੇ ਹੁੰਦੇ ਇਹੋ ਜਿਹੇ।
ਬਹੁਤ ਨੇ।
ਮਦਰ ਫਿਰ ਕਿਵੇਂ ਦੇਖ ਰਹੇ ਨੇ ਦੇਵ ਖਰੋੜ ਨੂੰ? ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਏ।
ਜਦੋਂ ਮੇਰਾ ਫੇਸ ਮੋਟਾ ਹੁੰਦਾ, ਮੁੰਡਿਆ ਤੂੰ ਦਾਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।
ਅੱਛਾ,
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਫਿਲਮਾਂ 'ਚ ਆਉਣਾ ਜਾਂ ਕੁਛ, ਜਮਾਂ ਫਰਕ ਨਹੀਂ ਪੈਂਦਾ ਉਹਨਾਂ ਨੂੰ, ਪੈਂਦਾ ਹੀ ਨਹੀਂ ਉਹਨਾਂ ਨੂੰ, ਜਮਾਂ ਨਹੀਂ ਪੈਂਦਾ ਉਹਨਾਂ ਨੂੰ।
ਬਿਲਕੁਲ ਨਹੀਂ ਪੈਂਦਾ।
ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਕਹਿੰਦਾ ਹੁੰਦਾ ਕਈ ਵਾਰ, ਉਹ ਮੈਂ ਕਿਹਾ ਥੋੜ੍ਹਾ ਬਹੁਤਾ ਸੋਚ ਲਓ, ਮੇਰਾ ਬਾਹਰ ਅੰਦਰ ਨਾਮ ਹੈਗਾ ਮਾੜਾ ਮੋਟਾ।
ਅੱਛਾ, ਹਾਂ ਹਾਂ। ਮਦਰ ਮਿੱਠੂ ਕਹਿੰਦੇ ਅਜੇ ਵੀ?
ਆਹ ਸਾਰੇ ਮਿੱਠੂ ਹੀ ਕਹਿੰਦੇ ਆ ਜੀ, ਕਰਦਾ ਨਹੀਂ ਮਿੱਠੂ, ਮਿੱਠੂ ਚੱਲਦਾ।
ਅੱਛਾ, ਘਰ 'ਚ ਮਿੱਠੂ ਚੱਲਦਾ।
ਦੋਸਤ ਵੀ ਮਿੱਠੂ ਕਹਿੰਦੇ ਸਾਰੇ।
ਅੱਛਾ,
ਉਹਨਾਂ ਲਈ ਦੇਵ ਨਹੀਂ ਮੈਂ ਬਣ ਸਕਿਆ, ਉਹਨਾਂ ਲਈ ਮੈਂ ਮਿੱਠੂ ਹਾਂ।
ਹਾਂ। ਭਾਜੀ ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ 'ਚ, ਕਿਰਪਾ ਮਹਾਰਾਜ ਦੀ।
ਅੱਗੇ ਨਾਲੋਂ ਬਹੁਤ ਸਮਾਰਟ ਹੋ ਗਏ ਹੋ ਤੁਸੀਂ, ਵਧੀਆ ਹੋ ਗਏ।
ਮੈਂ ਹੁਣ ਜਿਮ ਜੁਮ ਲਾਇਆ ਬਾਈ, ਸੀਰੀਅਸ ਹੋ ਗਏ ਅਤੇ ਕਾਫੀ ਮਿਹਨਤ ਕੀਤੀ ਹੈ, ਹੁਣ ਹੋਰ ਕਰਾਂਗੇ, ਹੁਣ ਇਹ ਚੱਲੂਗੀ।
ਹੂੰ ਹੂੰ ਮੈਨੂੰ ਪਤਾ ਕਿ ਐਪ ਊਪਸ ਵੀ ਆਉਣ ਵਾਲੇ ਸਮੇਂ 'ਚ ਕੱਢੋਗੇ, ਜ਼ੋਰ ਲੱਗਿਆ ਹੋਇਆ।
ਐਪਸ ਐਪ ਐਪਸ 'ਤੇ ਲੱਗਿਆ ਮੈਂ, ਪੂਰਾ ਜ਼ੋਰ ਲੱਗਿਆ ਹੋਇਆ ਪੂਰਾ, ਬੰਦੇ ਲਾਏ ਹੋਏ ਦੋ ਤਿੰਨ।
ਹੂੰ ਮਝੈਲ ਫਿਰ ਐਤਕੀ ਮਝੈਲ।
ਮਝੈਲ ਬਾਈ ਜੀ ਮੈਨੂੰ ਬਹੁਤ ਪਰਸਨਲੀ ਮੈਨੂੰ ਬਹੁਤ ਵੇਟ ਹੈ ਇਸ ਫਿਲਮ ਦੀ, ਪਰ ਮੈਂ ਚਾਹੁੰਦਾ ਕਿ ਇੱਕ ਸਾਡਾ ਵੱਖਰਾ ਰੰਗ ਇਹ ਲੋਕਾਂ ਨੂੰ ਦੇਖਣ ਨੂੰ ਮਿਲੇ ਮਝੈਲ ਦੇ ਜ਼ਰੀਏ।
ਹਾਂ ਹਾਂ ਹੂੰ
ਅਤੇ ਮੇਰੀ ਪਸੰਦੀਦਾ ਫਿਲਮਾਂ 'ਚੋਂ ਜੇ ਮੈਂ ਆਪਣੀਆਂ ਦੋ ਜਾਂ ਤਿੰਨ ਪਸੰਦੀਦਾ ਫਿਲਮਾਂ ਰੱਖੂੰਗਾ ਤਾਂ ਉਹ 'ਚ ਮਝੈਲ ਜ਼ਰੂਰ ਰੱਖੂੰਗਾ ਮੈਂ।
ਹੂੰ ਲੋਕ ਜਦੋਂ ਦੇਖਦੇ ਆ ਨਾ ਦੇਵ ਖਰੋੜ ਨੂੰ, ਜਿਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਦੇਵ ਕਿਹੜੇ ਇਲਾਕੇ 'ਚੋਂ, ਖਿੱਤੇ 'ਚੋਂ ਬਿਲੋਂਗ ਕਰਦਾ, ਉਹ ਕਹਿੰਦੇ ਯਾਰ ਮਾਝੇ ਵੱਲ ਦਾ ਲੱਗਦਾ ਮੁੰਡਾ।
ਹਾਂ, ਕਿਉਂਕਿ ਅਸੀਂ ਲੈਂਗੁਏਜ 'ਤੇ ਬਹੁਤ ਮਿਹਨਤ ਕੀਤੀ ਹੈ। ਇਹਦੇ ਵਿੱਚ ਮੈਂ ਸਾਰਾ ਕ੍ਰੈਡਿਟ ਜਿਹੜਾ ਹੈਗਾ ਮੇਰੇ ਡਾਇਰੈਕਟਰ ਧੀਰਜ ਕੇਦਾਰਨਾਥ ਰਤਨ ਜੀ ਨੂੰ ਦੇਣਾ ਚਾਹੂੰਗਾ, ਗੁਰਪ੍ਰੀਤ ਭੁੱਲਰ ਜਿਹਨੇ ਬਾਈ ਨੇ ਡਾਇਲੋਗ ਲਿਖੇ ਨੇ, ਜਾਂ ਫਿਰ ਪ੍ਰੋਡਕਸ਼ਨ ਹਾਊਸ ਗੀਤ ਐਮ ਪੀ ਥ੍ਰੀ, ਅਤੇ ਇਹਨਾਂ ਨੇ ਕੀ, ਇਹਨਾਂ ਨੇ ਬਕਾਇਦਾ ਜਿਹੜੇ ਐਕਸਪਰਟ ਬੰਦੇ ਸੀਗੇ ਉਸ ਲੈਂਗੁਏਜ ਨੂੰ ਸਮਝਣ ਵਾਲੇ, ਉਹ ਸੈੱਟ 'ਤੇ ਰੱਖੇ।
ਹਾਂ ਹਾਂ ਹੂੰ ਜੀ ਜੀ। ਹੂੰ
ਜਦੋਂ ਮੈਂ ਡਬਿੰਗ ਕੀਤੀ ਤਾਂ ਉਦੋਂ ਵੀ ਉਹਨਾਂ ਸਾਰਿਆਂ ਦਾ, ਜੇ ਅਸੀਂ ਬੈਕ ਦੇ ਵਿੱਚ ਕਹੀਏ ਤਾਂ ਬਹੁਤ ਸਪੋਰਟ ਹੈ ਸਾਨੂੰ।
ਹੂੰ
ਅਸੀਂ ਖੁਦ ਪਰਸਨਲੀ ਮੈਨੂੰ ਇਹ ਲੱਗਦਾ ਸੀ ਕਿ ਯਾਰ ਜੇ ਲੈਂਗੁਏਜ ਹੀ ਅਸੀਂ ਨਾ ਕੈਰੀ ਕਰ ਸਕੇ, ਫੜ ਸਕੇ, ਤਾਂ ਫਿਰ ਸ਼ਾਇਦ ਅਧੂਰਾ ਰਹਿ ਜਾਊਗਾ ਕੰਮ, ਹੈ ਨਾ।
ਹੂੰ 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 ਉਹ ਫੀਲ ਫੀਲ ਨਹੀਂ ਆਉਂਦਾ।
ਪਰ ਮਾਝੇ ਦੀ ਖੂਬਸੂਰਤੀ ਉਹਦੀ ਬੋਲੀ 'ਚ ਹੈ।
ਹਾਂ, ਔਰ ਔਰ ਦੇਵ ਖਰੋੜ ਤਾਂ ਫਿਰ ਜਾਣਿਆ ਵੀ ਉਸ ਚੀਜ਼ ਲਈ ਜਾਂਦਾ ਨਾ ਕਿ ਪੈਨ ਮਿਹਨਤ ਬਹੁਤ ਕਰਦੇ।
ਮੈਂ ਮਿਹਨਤ ਬਹੁਤ, ਦੇਖੋ ਮਿਹਨਤ ਬਾਈ ਜੀ ਸਾਰਿਆਂ ਨੇ ਬਹੁਤ ਕੀਤੀ ਹੈ, ਜਿੰਨੇ ਤੁਸੀਂ ਐਕਟਰ ਇੱਥੇ ਦੇਖ ਰਹੇ ਹੋ ਜਾਂ ਜਿਹੜੇ ਪੋਸਟਰ 'ਤੇ ਨਹੀਂ ਹੈਗੇ, ਹਰ ਬੰਦੇ ਨੇ, ਈਵਨ ਕਿ ਪ੍ਰਕਾਸ਼ ਗਾਧੂ ਜੀ, ਉਹ ਵੀ ਮਾਲਵੇ ਤੋਂ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ।
ਹਾਂ। ਹੂੰ ਹੂੰ ਜੀ ਜੀ।
ਔਰ ਇਸ ਫਿਲਮ ਦੀ ਖੂਬਸੂਰਤੀ ਇਹ ਹੈ ਕਿ ਫਿਲਮ ਮਾਝੇ ਦੀ ਹੈ, ਜਿਹੜੇ ਕਿਰਦਾਰ ਪਲੇ ਕਰ ਰਹੇ ਨੇ ਸਾਰੇ ਮਾਲਵੇ ਦੇ ਨੇ।
ਹੂੰ ਹੂੰ
ਔਰ ਇਹ ਸਾਡੇ ਪੰਜਾਬ ਦੇ ਰੰਗ ਨੇ ਕਿ ਸਾਡੀਆਂ ਬੋਲੀਆਂ ਦੇ ਵਿੱਚ ਥੋੜ੍ਹਾ ਬਹੁਤ ਫਰਕ ਹੋ ਸਕਦਾ ਹੈ ਨਾ, ਪਰ ਅਸੀਂ ਇੱਕੋ ਜਿਹੀ ਨੇਚਰ ਦੇ ਬੰਦੇ ਹਾਂ, ਇੱਕੋ ਰੂਹਦਾਰ ਬੰਦੇ ਹਾਂ।
ਹੂੰ
ਸੋ ਪੰਜਾਬੀ ਪੰਜਾਬੀ ਆ ਸਾਰੇ,
ਨਹੀਂ, ਕਹਿੰਦੇ ਮਾਝੇ ਵਾਲੇ ਥੋੜ੍ਹੇ ਸਿੱਧੇ ਜਿਹੇ ਸੁਭਾਅ ਦੇ ਹੁੰਦੇ ਆ ਨਾ।
ਸਾਰੇ ਪੰਜਾਬੀ ਸਿੱਧੇ ਸੁਭਾਅ ਦੇ ਹੁੰਦੇ ਆ।
ਹਾਂ ਹਾਂ ਹੂੰ ਹੂੰ
ਕੋਈ ਐ ਨਹੀਂ ਕਹਿ ਸਕਦਾ ਮੈਂ ਮਾਝੇ ਵਾਲੇ, ਕਿਉਂਕਿ ਆਪਾਂ ਪੰਜਾਬੀ ਆ। ਆਪਣੀ ਆਪਣੀ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਲੈਂਗੁਏਜ ਥੋੜ੍ਹੀ ਡਿਫਰੈਂਟ ਹੋ ਸਕਦੀ ਹੈ, ਬੋਲੀ ਦਾ ਇੱਕ ਬੋਲਣ ਦਾ ਲਹਿਜਾ ਥੋੜ੍ਹਾ ਜਿਹਾ ਅਲੱਗ ਹੋ ਸਕਦਾ।
ਹੂੰ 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 ਇਹ ਮਾਝਾ ਥੋੜ੍ਹਾ ਬਾਰਡਰ ਪੈਂਦਾ ਨਾ, ਫਿਰ ਉੱਧਰੋਂ ਕਈ ਵਾਰੀ ਆਏ ਥੋੜ੍ਹੀ ਦਲੇਰੀ ਵੱਧ ਆ।
ਬਾਰਡਰ ਮਾਝੇ ਵਾਲਿਆਂ ਦੀ, ਮਾਝੇ ਵਾਲਿਆਂ ਦੀ ਹਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਮਾਝੇ ਬਾਰੇ ਕਿ ਜਦੋਂ ਵੀ ਕੋਈ ਮੁਗਲ ਆਏ ਨੇ ਚੜ੍ਹ ਕੇ ਜਾਂ ਜਦੋਂ ਵੀ ਕੋਈ ਹਮਲਾਵਰ ਆਏ ਨੇ, ਤਾਂ ਬਾਰਡਰ 'ਤੇ ਇਹ ਪਿੰਡ ਪੈਂਦੇ ਸੀ, ਤਾਂ ਇਹਨਾਂ ਏਰੀਆ ਦੇ ਵਿੱਚੋਂ ਨਿਕਲ ਕੇ ਆਉਂਦੇ ਸੀਗੇ, ਤਾਂ ਇਹਨਾਂ ਨੇ ਬਹੁਤ ਸੰਤਾਪ ਹੰਢਾਇਆ।
ਹਾਂ। ਹੂੰ
ਮਦਰ ਮੇਰੇ ਆਲਵੇਜ਼, ਉਹਨਾਂ ਨੂੰ ਕੋਈ ਜ਼ਿਆਦਾ ਪਤਾ ਨਹੀਂ ਹੈਗਾ ਫਿਲਮਾਂ ਬਾਰੇ, ਮੈਂ ਐਵੇਂ ਤੁਹਾਨੂੰ ਕਹਿ ਦਾਂ ਕਿ ਉਹ ਮੈਨੂੰ ਦੇਖਦੇ ਨੇ, ਹਾਂ ਉਹ ਸਰੀਰਕ ਤੌਰ 'ਤੇ ਮੈਨੂੰ, ਹਾਂ ਇਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਹੂੰ ਨਹੀਂ, ਪਰ ਸਰੀਰਕ ਤੌਰ ਤੇ ਤਾਂ ਦੇਖਦੇ ਨੇ ਕਿ ਕਮਜ਼ੋਰ ਹੋ ਗਿਆ। ਹਾਂ, ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਿਆ।
ਜਦੋਂ ਮੇਰਾ ਫੇਸ ਮੋਟਾ ਹੁੰਦਾ, ਮੁੰਡਿਆ ਤੂੰ ਦਾਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।
ਅੱਛਾ।
ਮਾਂ ਸਭ ਤੋਂ ਪਹਿਲਾਂ ਫੜਦੀ ਹੈ ਬੰਦੇ ਨੂੰ, ਹੈ ਨਾ, ਮਾਂ ਪਹਿਲਾਂ ਦੱਸਦੀ ਹੈ ਨਾ ਇਹ ਮਾੜੀ ਚੀਜ਼ ਹੈ, ਇਹ ਨਹੀਂ ਕਰਨੀ ਹੈਗੀ, ਨਹੀਂ ਮਾਂ ਐਵੇਂ ਖਾਣ ਪੀਣ 'ਤੇ।
ਹਾਂ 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 ਹੂੰ ਹਾਂ
ਹੁਣ ਮੈਂ ਜਦੋਂ ਆਇਆ, ਹੁਣ ਤੂੰ ਪਤਲਾ ਹੋ ਗਿਆ, ਹੁਣ ਤੂੰ ਸੋਹਣਾ ਲੱਗਦਾ, ਠੀਕ ਲੱਗਦਾ।
ਹਾਂ
ਪਰ ਮਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਰੋਲ ਲਈ ਕਰ ਰਿਹਾ ਜਾਂ ਕਿਵੇਂ ਕਰ ਰਿਹਾ।
ਰੋਲ ਹੀ ਕਰ।
ਮਾਂ ਨੂੰ ਇਹ ਹੁੰਦਾ ਕਿ ਮੇਰਾ ਪੁੱਤ ਸਵਸਥ ਰਹੇ, ਚੰਗਾ ਰਹੇ, ਨਿਰੋਗ ਰਹੇ, ਹੈ ਨਾ, ਦੁਨੀਆ ਦੀ ਸਾਰੀਆਂ ਖੁਸ਼ੀਆਂ ਉਹਨੂੰ ਮਿਲਣ।
ਹੂੰ
ਸੋ ਮਾਵਾਂ ਹਮੇਸ਼ਾ ਆਪਣੇ ਪੁੱਤਾਂ ਨੂੰ ਦੇਖ ਕੇ ਖੁਸ਼ ਹੁੰਦੀਆਂ ਨੇ। ਉਹਨਾਂ ਉਹਨਾਂ ਸਾਰੇ
ਫਿਲਮ ਫਿਲਮ ਫਿਰ ਇਹ ਵੀ ਦਿਖਾ ਕੇ ਲਿਆਉਂਗੇ ਨਾਲ ਮਦਰ ਨੂੰ?
ਮੈਂ ਐਕਸ਼ਨ ਫਿਲਮਾਂ ਜ਼ਿਆਦਾ ਮਾਤਾ ਨੂੰ ਦਿਖਾਉਂਦਾ ਨਹੀਂ, ਇੱਕ ਉਹ ਚੀਜ਼ ਮੈਂ ਉਹ ਡਰ ਜਾਂਦੇ ਆ, ਉਹ ਸੀਰੀਅਸਲੀ ਲੈ ਜਾਂਦੇ ਆ ਉਹਨਾਂ ਚੀਜ਼ਾਂ ਨੂੰ ਆਪਣੇ ਆਪ 'ਤੇ।
ਹਾਂ, ਤੁਸੀਂ ਤੁਸੀਂ ਦੱਸਦੇ। ਹਾਂ ਹਾਂ ਹਾਂ
ਇੱਕ ਉਹ ਥੋੜ੍ਹਾ ਹਾਰਟ ਪੇਸ਼ੈਂਟ ਨੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਦੂਰ ਰੱਖਦਾ।
ਹੂੰ ਤੁ ਤੁਹਾਡੀ ਬ- ਦੇਵ ਖਰੋੜ ਨੂੰ ਸ਼ੌਂਕ ਕੀ ਕੀ ਨੇ? ਸ਼ੌਂਕ ਵੀ ਕੋਈ ਬਦਲੇ ਜਦੋਂ ਬੰਦਾ ਐਡਾ ਵੱਡਾ ਹੋ ਜਾਂਦਾ ਕਿ ਹੁਣ ਹੁਣ ਮਹਿੰਗੇ ਮਹਿੰਗੇ ਸ਼ੌਂਕ ਹੋ ਗਏ ਕਿ?
ਨਹੀਂ ਮੈਨੂੰ ਕੋਈ ਮੇਰੇ ਕੋਈ ਬਾਹਲੇ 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 ਸ਼ੌਂਕ ਨਹੀਂ, ਮੈਨੂੰ ਸ਼ੁਰੂ ਤੋਂ ਹੀ ਰਹੇ ਨੇ। ਮੈਨੂੰ ਸ਼ੂਜ਼ ਦਾ ਬਹੁਤ ਸ਼ੌਕ ਰਿਹਾ ਸਟਾਰਟਿੰਗ ਤੋਂ ਹੀ ਕਿ ਯਾਰ ਮੈਂ ਜੁੱਤੇ ਵਧੀਆ ਲਵਾਂ, ਬੂਟ ਵਧੀਆ ਹੋਣੇ ਚਾਹੀਦੇ ਨੇ।
ਅੱਛਾ। ਹੂੰ ਹੂੰ
ਘੜੀਆਂ ਦਾ ਬਹੁਤ ਸ਼ੌਕ ਰਿਹਾ ਸ਼ੁਰੂ ਤੋਂ ਹੀ, ਹੈ ਨਾ।
ਹੂੰ
ਅਤੇ ਕਾਰਾਂ ਦਾ ਬਹੁਤ ਸ਼ੌਕ ਰਿਹਾ ਦੇਖਣੀਆਂ, ਸਪੋਰਟਸ ਟਾਈਪ ਕਾਰਾਂ, ਯਾਰ ਆਹ ਕਾਰ ਘੈਂਟ ਹੈ।
ਹੂੰ
ਬੇਸ਼ੱਕ ਮੈਂ ਲੈਂਦਾ ਨਹੀਂ ਹੈਗਾ, ਮੈਂ ਜੇ ਕਿਤੇ ਵੀ ਬਾਹਰ ਵੀ ਜਾਂਦਾ, ਯਾਰ ਆਹ ਕਾਰ ਬੜੀ ਜ਼ਬਰਦਸਤ ਹੈ, ਤਾਂ ਮੈਂ ਮਜਬੂਰ ਹੋ ਜਾਣਾ ਦੇਖਣ ਲਈ।
ਹੂੰ ਹੂੰ
ਇਹ ਤੁਹਾਡੀਆਂ ਹੋਬੀਜ਼ ਦੇ ਵਿੱਚ ਹੁੰਦਾ, ਹੈ ਨਾ। ਕ੍ਰਿ ਕ੍ਰਿਕਟ ਦਾ ਬੜਾ ਸ਼ੌਕ ਹੈ।
ਨਹੀਂ, ਹੁਣ ਹੁਣ ਕੋਈ ਕਿਹੜੀ ਕਿਹੜੀ ਕਾਰ ਦਾ ਹੈਗਾ ਡ੍ਰੀਮ ਕਿ ਆਹ ਲੈ ਲਈਏ?
ਨਹੀਂ, ਸਾਰਾ ਕੁਛ ਬਈ ਇੱਕੋ ਜਿਹਾ ਹੀ ਹੁੰਦਾ ਹੈ।
ਹਾਂ।
ਐਵੇਂ ਮੈਨੂੰ ਐਂ ਲੱਗਦਾ ਹੁੰਦਾ ਸਾਰੀਆਂ ਵੱਡੀਆਂ ਵੱਡੀਆਂ ਕਾਰਾਂ 'ਚ ਬਹਿ ਕੇ ਦੇਖ ਲਿਆ।
ਹੂੰ
ਇਹ ਪਹਿਲਾਂ ਹੀ ਜਦੋਂ ਦੂਰ ਦੇ ਢੋਲ ਸੁਹਾਵਣੇ ਹੁੰਦੇ ਨੇ, ਜਦੋਂ ਬਹਿ ਜਾਂਦੇ ਤੁਹਾਨੂੰ ਆਮ ਜਿਹੀ ਲੱਗਣ ਲੱਗ ਜਾਂਦਾ ਕੰਮ ਵੀ ਠੀਕ ਹੈ ਯਾਰ।
ਹੂੰ
ਉਦੋਂ ਕੋਈ ਵੱਡੀ ਛੋਟੀ ਦਾ ਫਿਰ ਜ਼ਿਆਦਾ ਫਰਕ ਨਹੀਂ ਪੈਂਦਾ। ਹੁਣ ਜਿਹੜੀ ਮਰਜ਼ੀ ਕਾਰ 'ਚ ਬਹਿ ਜਾਓ, ਕੋਈ ਫਰਕ ਨਹੀਂ ਪੈਂਦਾ।
ਇਹ ਜਦੋਂ ਪਰਮਾਤਮਾ ਨੇ ਤੁਹਾਨੂੰ ਬ੍ਰਾਂਡ ਬਣਾਤਾ, ਮੈਨੂੰ ਲੱਗਦਾ ਫਿਰ ਬ੍ਰਾਂਡਾਂ ਪਿੱਛੇ ਭੱਜਣ ਦੀ ਲੋੜ ਨਹੀਂ ਹੈਗੀ।
ਹਾਂ, ਇਹ ਕਮਾਲ ਦੀ ਗੱਲ ਕਹੀ ਹੈ ਇਹ। ਦੇਵ ਖਰੋੜ ਇੱਕ ਦੌ ਦੌੜ ਦਾ ਹਿੱਸਾ ਨਹੀਂ ਹੈਗਾ?
ਮੈਂ ਨਹੀਂ ਹੈਗਾ, ਨਾ ਨਾ।
ਨਹੀਂ ਹੈਗੇ ਇੱਕ ਦੌੜ ਦਾ ਹਿੱਸਾ?
ਮੈਂ ਮੈਨੂੰ ਤਾਂ ਐਂ ਲੱਗਦਾ ਕਿ ਪਰਮਾਤਮਾ ਨੇ ਇੱਕ ਡਿਊਟੀ ਬਣਾਤੀ, ਐਕਟਰ ਬਣ ਗਏ, ਇੱਥੇ ਤੱਕ ਵਾਹਿਗੁਰੂ ਲੈ ਆਇਆ, ਸ਼ੁਕਰਾਨਾ ਉਹਦਾ ਜਿੰਨੀ ਵਾਰ ਕਰੀਏ ਉਨੀ ਵਾਰ ਘੱਟ ਹੈ, ਹੈ ਨਾ।
ਐ ਨਹੀਂ ਲੱਗਦਾ ਕਿ ਇੱਕ ਹੋਰ ਵੱਡੀ ਹੂੰ ਹੂੰ
ਕਦੇ ਸੋਚਿਆ ਨਹੀਂ ਸੀ ਮੈਂ ਤਾਂ, ਮੈਨੂੰ ਲੱਗਦਾ ਘਰ ਨੂੰ ਉਜਾੜਨ ਵਾਲਾ ਪੁੱਤ ਸੀਗਾ। ਮੈਨੂੰ ਇੱਕ ਟਾਈਮ 'ਤੇ ਇਹ ਲੱਗਦਾ ਹੁੰਦਾ ਸੀ ਕਿ ਜਿੰਨਾ ਮੈਂ ਉਜਾੜਿਆ ਘਰ ਨੂੰ ਜਾਂ ਜਿੰਨੇ ਪੈਸੇ ਘਰਦਿਆਂ ਦੇ ਮੈਂ ਉਜਾੜੇ ਨੇ, ਸੋ ਕਦੇ ਘਰਦਿਆਂ ਨੇ ਮੈਨੂੰ ਨਾਂਹ ਨਹੀਂ ਕੀਤੀ, ਮੇਰੇ ਬ੍ਰਦਰ ਨੇ ਕਦੇ ਮਨਾ ਨਹੀਂ ਕੀਤਾ। ਉਹ ਟਾਈਮ ਵੀ ਹੁਣ ਬਾਰ-ਬਾਰ ਗੱਲ ਕਰਦਾ ਮੈਂ ਚੰਗਾ ਨਹੀਂ ਲੱਗਦਾ, ਪਰ ਉਹ ਟਾਈਮ ਵੀ ਮੈਂ ਕਿਵੇਂ ਭੁੱਲ ਸਕਦਾ ਜਦੋਂ ਮੇਰੇ ਜੇਬ 'ਚ ਪੈਸੇ ਨਹੀਂ, ਮੈਂ ਬ੍ਰਦਰ ਤੋਂ ਮੰਗਣੇ, ਮੇਰੇ ਬ੍ਰਦਰ ਦੀ ਜੇਬ 'ਚ ਜਿੰਨੇ ਹੋਣੇ ਉਨੇ ਫੜਾ ਦੇਣੇ, ਆਪਣੇ ਜੋਗੇ ਥੋੜ੍ਹੇ ਬਹੁਤ ਰੱਖ ਕੇ।
ਬਹੁਤ ਇੱਕ ਖੂਬਸੂਰਤ ਗੱਲ ਆ, ਬਹੁਤ ਪਿਆਰ ਵਾਲੀ ਗੱਲ ਆ।
ਹਾਂ, ਉਹ ਚੀਜ਼ਾਂ ਉਹ ਚੀਜ਼ਾਂ ਮੈਂ ਕਦੇ ਭੁੱਲ ਹੀ ਨਹੀਂ ਸਕਦਾ।
ਹਾਂ, ਨਹੀਂ ਤਾਂ ਭਰਾਵਾਂ ਦੇ ਵਿੱਚ ਤਾਂ ਨਿੱਕੀ ਜਿਹੀ ਗੱਲ ਪਿੱਛੇ ਵੰਡੀਆਂ ਨੇ ਬਹੁਤ।
ਵੱਟਾਂ ਵੱਟਾਂ ਪਿੱਛੇ। ਸੋ ਯਾਰ ਸਭ ਤੋਂ ਨੇੜੇ ਦਾ ਰਿਸ਼ਤਾ ਹੈ, ਮੈਂ ਇਹੀ ਕਹੂੰਗਾ ਜ਼ਮੀਨਾਂ ਜਾਇਦਾਦਾਂ ਸਭ ਕੁਝ ਇੱਥੇ ਰਹਿ ਜਾਣਾ ਨੇ, ਖਾਲੀ ਹੱਥ ਜਾਓਗੇ ਜਾਓਗੇ।
ਹਾਂ, ਬਹੁਤ। ਹੂੰ ਹੂੰ ਬ੍ਰਦਰ ਦੇ ਤੁਸੀਂ ਬਹੁਤ ਨੇੜੇ ਲੱਗਦੇ ਹੋ ਮੈਨੂੰ, ਬਹੁਤ ਬਹੁਤ ਪਿਆਰ ਆ।
ਹੈਗੇ ਆ ਬਾਈ ਜੀ ਆਲਵੇਜ਼ ਭਰਾ ਦਾ ਰਿਸ਼ਤਾ ਤਾਂ ਸਭ ਤੋਂ ਨੇੜੇ ਦਾ ਰਿਸ਼ਤਾ ਹੈ।
ਹਾਂ। ਹੂੰ
ਬੇਸ਼ੱਕ ਅਸੀਂ ਕਈ ਗੱਲਾਂ 'ਤੇ ਬਹਿਸ ਵੀ ਪੈਂਦੇ ਹਾਂ, ਇਹੋ ਜਿਹੀ ਗੱਲ ਨਹੀਂ, ਉਹ ਵੀ ਮੈਨੂੰ ਸੁਣਾ ਦਿੰਦੇ ਨੇ, ਬਹੁਤ ਕੁਝ ਸੁਣਾ ਦਿੰਦੇ ਆ।
ਹੂੰ ਹੂੰ ਅੱਛਾ, ਹਾਂ, ਇਹ ਹੁਣ ਵੀ ਉੱਦਾਂ ਹੀ ਆ?
ਅਤੇ
ਐ ਕੁਛ ਨਹੀਂ ਆ ਕਿ ਦੇਵ ਖਰੋੜ ਆ, ਇਹ ਹੀਰੋ ਆ, ਕੁਛ ਨਹੀਂ, ਪਹਿਲਾਂ ਵਾਲਾ ਹੀ ਆ ਸਿਸਟਮ।
ਨੌ ਜਮਾਂ ਨਹੀਂ ਆ, ਜਮਾਂ ਵੀ ਨਹੀਂ, ਜਮਾਂ ਵੀ ਨਹੀਂ ਸੁਣਾ ਦਿੰਦੇ ਆ, ਉਹੀ ਉਹੀ ਸਿਸਟਮ ਹੈ।
ਹੂੰ
ਘਰਦਿਆਂ ਲਈ ਕਾਹਦਾ ਦੇਵ ਖਰੋੜ ਬਾਈ, ਮੈਂ ਤਾਂ ਬਾਹਰਲਿਆਂ ਲਈ ਨਹੀਂ ਬਣਦਾ ਤਾਂ ਘਰਦਿਆਂ ਲਈ ਤਾਂ ਕਿਵੇਂ ਬਣਾਂਗਾ।
ਹਾਂ ਹਾਂ। ਨਹੀਂ ਚਲੋ, ਐ ਤਾਂ ਫਿਰ ਮਾਣ ਹੁੰਦਾ ਹੀ ਆ ਨਾ ਜਦੋਂ ਨਾਲ ਜਾਂਦੇ ਹੁੰਦੇ, ਰੋਕ ਰੋਕ ਕੇ ਫੋਟੋਆਂ ਖਿਚਾਈ ਜਾਂਦੇ ਆ।
<laughs> ਚਲੋ ਇਹ ਪਰਮਾਤਮਾ ਨੇ ਇੱਜ਼ਤ ਬਖਸ਼ੀ ਆ ਵਾਹਿਗੁਰੂ ਨੇ, ਅਤੇ ਉਹਨੇ ਨਵਾਜਿਆ ਇਸ ਚੀਜ਼ ਨਾਲ, ਔਰ ਲੋਕ ਪਿਆਰ ਕਰਦੇ ਆ।
ਹਾਂ। ਹੂੰ ਹੂੰ ਔਰ ਤੁਸੀਂ ਮੈਨੂੰ ਲੱਗਦਾ ਕਿ ਜ਼ਿਕਰ ਕੀਤਾ ਅਧਿਆਤਮ ਦੇ ਨਾਲ ਵੀ ਬਹੁਤ ਜੁੜੇ ਹੋਏ ਹੋ ਤੁਸੀਂ ਵੀ ਔਰ ਤੁਹਾਡਾ ਪਰਿਵਾਰ ਵੀ।
ਮੇਰਾ ਪਰਿਵਾਰ ਮੇਰੇ ਨਾਲੋਂ ਜ਼ਿਆਦਾ ਹੈ।
ਪਰ ਹਾਂ ਹਾਂ ਹਾਂ
ਮੈਂ ਇੱਕ ਟਾਈਮ 'ਤੇ ਬਹੁਤ ਜੁੜਿਆ ਸੀਗਾ ਅਤੇ ਹੁਣ ਵੀ ਮਨ 'ਚ ਬਲਬਲੇ ਆਉਂਦੇ ਆ, ਪਰ ਇੱਦਾਂ ਹੀ ਆ ਜਦੋਂ ਕਦੇ ਕਾਰ 'ਚ ਜਾਈਦਾ ਮਨ ਲੱਗਦਾ ਤਾਂ ਫਿਰ ਬਾਬੇ ਦੀ ਬਾਣੀ ਸੁਣ ਲਈਦੀ ਹੈ, ਤਾਂ ਉਹਨਾਂ ਦੇ ਅਰਥ ਕਰਕੇ ਦੇਖੀਦੇ ਨੇ।
ਹਾਂ।
ਜਦੋਂ ਤੁਸੀਂ ਗੁਰਬਾਣੀ ਦੇ ਅਰਥ ਕਰਦੇ ਹੋ ਤਾਂ ਤੁਹਾਨੂੰ ਇੱਕ ਬੈਟਰ ਇਨਸਾਨ ਬਣਾਉਂਦੀ ਹੈ ਗੁਰਬਾਣੀ, ਹੈ ਨਾ।
ਅੱਛਾ। ਹੂੰ ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਉਹਦੇ ਅਰਥ, ਗੁਰਬਾਣੀ ਦੇ ਅਰਥ ਸਮਝਣੇ ਚਾਹੀਦੇ ਸਾਨੂੰ।
ਪਰ ਤੁਹਾਡੀ ਪਰਵਰਿਸ਼ ਦੇ ਵਿੱਚ ਇਹ ਹੈਗਾ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ,
ਹਾਂ ਹਾਂ, ਕਿਉਂਕਿ ਘਰੋਂ ਚੀਜ਼ਾਂ ਮਿਲਦੀਆਂ ਨੇ ਨਾ, ਬਾਅਦ ਚੋਂ ਤਾਂ ਤੁਸੀਂ ਆਪਣੇ ਆਪ ਨੂੰ ਉੱਦਾਂ ਨਹੀਂ ਕਰ ਸਕਦੇ, ਫੇਕ ਨਹੀਂ ਹੋ ਸਕਦੇ।
ਬਹੁਤ ਜ਼ਿਆਦਾ। ਆਲਵੇਜ਼ ਹੀ ਆਲਵੇਜ਼ ਹੀ ਗੁਰਬਾਣੀ ਨਾਲ ਜੋੜਿਆ ਮਾਤਾ ਨੇ, ਆਲਵੇਜ਼ ਹੀ ਗੁਰਬਾਣੀ, ਜਦੋਂ ਕੋਈ ਗੱਲ ਸਮਝਾਉਣੀ ਤਾਂ ਗੁਰਬਾਣੀ ਦੀ ਉਦਾਹਰਨ ਦੇ ਕੇ ਹੀ ਸਮਝਾਉਣੀ।
ਹੂੰ
ਬਾਬਾ ਜੀ ਆਹ ਕਹਿ ਗਏ ਨੇ, ਗੁਰਬਾਣੀ ਆਹ ਕਹਿੰਦੀ ਹੈ।
ਮ ਹੂੰ ਮਦਰ ਦੇ ਹੱਥਾਂ ਦਾ ਸਭ ਤੋਂ ਵਧੀਆ ਕੀ ਲੱਗਦਾ ਦੇਵ ਖਰੋੜ ਨੂੰ ਬਣਿਆ?
ਮਦਰ ਮੇਰੇ ਬਹੁਤ ਸਵਾਦ ਖਾਣਾ ਬਣਾਉਂਦੇ ਨੇ, ਉਹ ਹਰ ਇੱਕ ਨੂੰ ਲੱਗਦਾ।
ਅੱਛਾ। ਹੂੰ
ਤਾਂ ਮਤਲਬ ਮਦਰ ਨੇ ਤਾਂ ਸਾਡੇ ਪਾਲਣ ਪੋਸ਼ਣ 'ਚ ਕਦੇ ਕੋਈ ਕਮੀ, ਕੋਈ ਵੀ ਮਾਂ ਹੈ, ਨਹੀਂ ਕਰਦੀ, ਹੈ ਨਾ।
ਹੂੰ
ਮਾਂ ਦਾ ਪਿਆਰ ਤਾਂ ਹਮੇਸ਼ਾ ਹੀ ਚੰਗਾ ਲੱਗਦਾ, ਔਰ ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਕਿਹਨੂੰ ਮਾੜੀਆਂ ਲੱਗਦੀਆਂ, ਹੈ ਨਾ।
ਹਾਂ।
ਉਹ ਅੱਜ ਵੀ ਕਈ ਵਾਰ ਜੇ ਕਿਤੇ ਬਾਹਰ ਜਾਂਦੇ ਹਾਂ ਕਿ ਯਾਰ ਜੋ ਮਾਤਾ ਦੇ ਹੱਥ ਦਾ ਸਵਾਦ ਆਉਂਦਾ ਉਹ ਕਿਤੇ ਮਿਲਦਾ ਹੀ ਨਹੀਂ ਹੈਗਾ, ਹੈ ਨਾ।
ਹੂੰ ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਹੁਣ ਜਿਹੜਾ ਅੱਜ ਦੀ ਕੁਕਿੰਗ ਆ ਉਹਦੇ ਵਿੱਚ ਫਰਕ ਆ ਗਿਆ।
ਫਰਕ ਆ ਗਿਆ। ਹੂੰ ਹਾਂ ਹਾਂ, ਅਪਣੱਤ ਵੀ ਥੋੜ੍ਹੀ ਜਿਹੀ ਘੱਟ ਗਈ।
ਪਹਿਲਾਂ ਚੁੱਲ੍ਹਿਆਂ 'ਤੇ ਬਣਦੀਆਂ ਹੁੰਦੀਆਂ ਸੀ, ਸਾਡੇ ਘਰੇ ਅੱਜ ਵੀ ਚੁੱਲ੍ਹਾ ਹੈ। ਹਾਂ, ਸਾਡੇ ਤਾਂ ਅੱਜ ਵੀ ਸਾਡੇ ਬਾਹਰਲੇ ਘਰੋਂ ਪਾਥੀਆਂ ਆਉਂਦੀਆਂ ਨੇ, ਚੁੱਲ੍ਹੇ 'ਤੇ ਸਾਗ ਬਣਦਾ ਪੱਕਾ ਪੱਕਾ।
ਹਾਂ, ਇਹ ਇਹ ਸਭ ਤੋਂ। ਅੱਛਾ, ਚਲੋ ਕਦੇ ਟਰਾਈ ਕਰਾਂਗੇ ਆਪਾਂ ਜ਼ਰੂਰ।
Most welcome.